ਅੱਜ ਤੁਹਾਨੂੰ ਦੁਨੀਆ ਦੀਆਂ ਸਭ ਤੋਂ ਪੁਰਾਣੀਆਂ ਇਮਾਰਤਾਂ ਵਿੱਚੋਂ ਇੱਕ ਇਮਾਰਤ ਦਿਖਾਉਣ ਜਾ ਰਹੇ ਹਾਂਗੇ। ਇਹ ਕਿਲ੍ਹਾ ਬਠਿੰਡੇ ਵਾਲਾ। ਇੰਡੀਆ ਦੀਆਂ 20 ਸਦੀਆਂ ਤੋਂ ਜੋ ਘਟਨਾਵਾਂ ਘਟੀਆਂ ਨੇ, ਉਹ ਉਹਨਾਂ ਘਟਨਾਵਾਂ ਦਾ ਚਸ਼ਮਦੀਦ ਗਵਾਹ ਹੈਗਾ ਕਿਲ੍ਹਾ ਇਹ ਬਠਿੰਡੇ ਵਾਲਾ। ਜਾਣਕਾਰੀ ਮੁਤਾਬਕ ਪਤਾ ਲੱਗਦਾ ਹੈ ਕਿ ਇਹ ਕਿਲ੍ਹਾ ਅੱਜ ਤੋਂ 2000 ਸਾਲ ਪੁਰਾਣਾ ਤਾਂ ਹੈਗਾ ਹੀ ਹੈਗਾ, ਜੇ ਆਪਾਂ ਬਾਹਲਾ ਨਾ ਕਹੀਏ ਤਾਂ। ਤੇ ਇਹਦੀ ਅੱਜ ਢੇਰ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਆ। ਚਲੋ ਆਓ ਮਿਲ ਕੇ ਇਹ ਕਿਲ੍ਹੇ ਦੀਆਂ ਕੁਛ ਇਹੀਆਂ ਜਿਹੀਆਂ ਥਾਵਾਂ ਦੇਖਦੇ ਹਾਂ ਆਪਾਂ, ਜੋ ਕਿਸੇ ਨੇ ਆਪਣੇ YouTube 'ਤੇ ਜਾਂ ਕਿਸੇ ਵੀ ਵੀਡੀਓ ਦੇ ਵਿੱਚ ਨਹੀਂ ਦੱਸੀਆਂ ਹੋਣਗੀਆਂ। ਦੱਸਿਆ ਜਾਂਦਾ ਕਿ ਇੱਥੋਂ ਇੱਕ ਸੁਰੰਗ ਦਿੱਲੀ ਨੂੰ ਸਿੱਧੀ ਜਾਂਦੀ ਸੀ। ਇੱਥੇ ਰਜ਼ੀਆ ਸੁਲਤਾਨ ਨੂੰ ਕੈਦ ਕੀਤਾ ਗਿਆ ਸੀ ਇੱਕ ਤਹਿਖਾਨੇ ਦੇ ਵਿੱਚ, ਤੇ ਆਪਾਂ ਅੱਜ ਉਹੀ ਤਹਿਖਾਨੇ ਦੇਖਣੇ ਆਗੇ ਵੀ ਉਹ ਕਿੱਥੇ ਸੀ ਤਹਿਖਾਨੇ ਤੇ ਉਹ ਕਿਉਂ ਨਹੀਂ ਦਿਖਾਏ ਜਾਂਦੇ, ਕਿਹੜੀ ਕੰਧ ਦੇ ਪਿੱਛੇ ਇੱਥੇ ਉਹ ਲੁਕੇ ਹੋਏ ਆ। ਆਪਾਂ ਸ਼ੁਰੂਆਤ ਕਰਦੇ ਹਾਂ ਕਿਲ੍ਹੇ ਦੇ ਮੇਨ ਐਂਟਰੀ ਗੇਟ ਤੋਂ। ਤੇ ਇਹ ਗੇਟ ਜਿੰਨਾ ਮਜ਼ਬੂਤ ਇਸ ਦਾ ਕਿਲ੍ਹਾ ਬਣਾਇਆ ਗਿਆ ਸੀ, ਤੇ ਉਹ ਤੋਂ ਕਿਤੇ ਜ਼ਿਆਦਾ ਮਜ਼ਬੂਤ ਇਹ ਗੇਟ ਬਣਾਇਆ ਗਿਆ ਹੈਗਾ। ਜੇ ਇਹਦੀ ਆਪਾਂ ਚੌੜਾਈ ਦੀ ਗੱਲ ਕਰੀਏ, ਘੱਟੋ ਘੱਟ ਫੁੱਟ ਚੌੜਾਈ ਦੇ ਵਿੱਚ ਇਹ ਗੇਟ ਬਣਾਇਆ ਗਿਆ। ਤੇ ਜਿਹੜਾ ਕੁੰਡਾ ਹੈਗਾ, ਕੁੰਡਾ ਹੀ ਘੱਟੋ ਘੱਟ 10 ਤੋਂ 15 ਕਿਲੋ ਦਾ ਇਹਦਾ ਲੋਹੇ ਦਾ ਕੁੰਡਾ। ਜੇ ਇਹਦੀ ਆਪਾਂ ਉਚਾਈ ਦੀ ਗੱਲ ਕਰੀਏ, ਘੱਟੋ ਘੱਟ 35 ਤੋਂ 40 ਫੁੱਟ ਇਹ ਕਿਲ੍ਹੇ ਦੇ ਗੇਟ ਦੀ ਉਚਾਈ ਹੈ। ਤੇ ਜਿਵੇਂ ਆਪਾਂ ਹਰੇਕ ਕਿਲ੍ਹੇ ਦਾ ਗੇਟ ਆ ਦੇਖ ਹੀ ਸਕਦੇ ਹਾਂ, ਮੁਖੀਆਂ ਜਾਂ ਹਰੇਕ ਕਿਲ੍ਹੇ ਦੇ ਗੇਟ 'ਤੇ ਲੱਗੀਆਂ ਹੋਈਆਂ ਹੁੰਦੀਆਂ। ਇਹ ਕੋਈ ਪੁਰਾਣੇ ਜ਼ਮਾਨੇ ਦਾ ਡਿਜ਼ਾਈਨ ਹੁੰਦਾ ਹੋਊ, ਇਹ ਤਾਕਤ ਦਾ ਪ੍ਰਤੀਕ ਹੈਗਾ। ਹੁਣ ਜਿਹੜੇ ਆਪਾਂ ਆਹ ਲੋਹੇ ਦੇ ਤਿੰਨ ਗੇਟ ਦੇਖ ਰਹੇ ਹਾਂਗੇ, ਲੋਹੇ ਦੇ ਸਰੀਏ ਲੱਗੇ ਹੋਏ ਗੇਟ, ਇਹ ਸਿਪਾਹੀਆਂ ਦੇ ਰਾਤ ਨੂੰ ਆਰਾਮ ਕਰਨ ਦੀ ਤੇ ਭਾਰੀ ਮਾਤਰਾ ਦੇ ਵਿੱਚ ਉਹਨਾਂ ਦੀ ਜਿਹੜੀ ਸੰਖਿਆ ਹੁੰਦੀ ਸੀ, ਉਹਨਾਂ ਦੇ ਆਰਾਮ ਕਰਨ ਦੀ ਜਗ੍ਹਾ, ਉਹਨਾਂ ਦੇ ਕਮਰੇ ਬਣਾਏ ਜਾਂਦੇ ਸੀ ਇਹ। ਤੇ ਇਹ ਗੇਟ ਦੇ ਕੋਲੇ ਤਾਂ ਬਣਾਏ ਜਾਂਦੇ ਸੀ ਕਿਉਂਕਿ ਇੱਥੋਂ ਜਾਣਾ ਆਉਣਾ ਹਰੇਕ ਪਾਸੇ ਨੂੰ ਸੌਖਾ ਸੀ, ਤੇ ਮੇਨ ਐਂਟਰੀ ਗੇਟ 'ਤੇ ਬਣਾ। ਜਿੰਨੇ ਵੀ ਇੱਥੋਂ ਦੇ ਰਾਜੇ ਮਹਾਰਾਜੇ ਹੋਏ ਨੇ, ਬਾਦਸ਼ਾਹ ਹੋਏ ਨੇ, ਇੱਥੋਂ ਤੱਕ ਕਿ ਬਾਬਾ ਗੁਰੂ ਗੋਬਿੰਦ ਸਿੰਘ ਜੀ, ਬਾਬਾ ਗੁਰੂ ਨਾਨਕ ਦੇਵ ਜੀ, ਉਹ ਸਾਰੇ ਇੱਥੇ ਆਏ ਜ਼ਰੂਰ ਨੇ ਇੱਕ ਵਾਰ। ਦੋਸਤੋ, ਪੁਰਾਣੇ ਸਮਿਆਂ ਦੇ ਵਿੱਚ ਆਹ ਜਿਹੜੇ ਆਲੇ ਹੈਗੇ ਕਿਲ੍ਹੇ ਦੇ, ਇਹੀ ਹੁੰਦੀ ਸੀ ਸਾਰਿਆਂ ਤੋਂ ਵੱਡੀ ਤਾਕਤ ਦੁਸ਼ਮਣ ਨੂੰ ਮਾਰਨ ਵਾਸਤੇ। ਜੇ ਕੋਈ ਦੁਸ਼ਮਣ ਇੱਥੋਂ ਦੀ ਚੜ੍ਹਨ ਦੀ ਕੋਸ਼ਿਸ਼ ਕਰਦਾ ਸੀ ਤਾਂ ਆਹ ਆਲਿਆਂ ਵਿੱਚ ਦੀ ਤੱਤਾ ਤੇਲ ਜਾਂ ਪਾਣੀ ਪਾ ਕੇ ਉਹਨਾਂ 'ਤੇ ਹਮਲਾ ਕੀਤਾ ਜਾਂਦਾ ਸੀ, ਤੇ ਉਹ ਜਿਹੜੇ ਬੁਰਜ ਆ ਉਹਨਾਂ ਦੇ ਵਿੱਚ ਸੈਨਿਕ ਖੜ੍ਹਦੇ ਹੁੰਦੇ ਸੀ। ਇਸ ਕਿਲ੍ਹੇ ਵਿੱਚ ਟੋਟਲ 36 ਬੁਰਜ ਨੇ, ਤੇ ਜਿਨ੍ਹਾਂ ਦੇ ਵਿੱਚੋਂ ਤੁਸੀਂ ਆਹ ਮਿੱਟੀ ਦੇਖ ਰਹੇ ਹੋ, ਛੋਟੀ ਇੱਟ ਦਾ ਬਣਿਆ ਹੋਇਆ ਇਹ ਕਿਲ੍ਹਾ ਹੁਣ ਸਮੇਂ ਦੇ ਹਿਸਾਬ ਨਾਲ ਥੋੜ੍ਹਾ ਬਹੁਤਾ ਡਿੱਗਣਾ ਸ਼ੁਰੂ ਹੋ ਚੁੱਕਿਆ ਹੈਗਾ, ਕਿਉਂਕਿ ਸਾਂਭ ਸੰਭਾਲ ਇੰਨੀ ਨਾ ਹੋਣ ਕਾਰਨ ਚੀਜ਼ ਦੀ ਤੇ ਕੁਛ ਨਾ ਕੁਛ ਤਾਂ ਫਰਕ ਪੈਂਦਾ ਹੀ ਹੈ। ਤੇ ਬੁਰਜਾਂ ਦੀ ਬਣਾਵਟ ਪਰੇ ਨੂੰ ਬਣਾਈ ਗਈ ਹੈ, ਤਾਂ ਹੀ ਇਹ ਕਿਲ੍ਹੇ ਇੰਨੇ ਟਾਈਮ ਤੱਕ ਖੜ੍ਹੇ ਰਹਿੰਦੇ ਸੀ, ਤਾਂ ਕਿ ਬੁਰਜ ਹੈ ਜੋ ਅੰਦਰਲੇ ਪਾਸੇ ਨੂੰ ਕਿਲ੍ਹੇ ਦੀ ਕੰਧ ਨੂੰ ਢੱਕ ਕੇ ਰੱਖਣ।
ਤੇ ਹੁਣ ਆਪਾਂ ਖੜ੍ਹੇ ਹਾਂ ਕਿਲ੍ਹੇ ਦੀ ਉਹ ਵਾਲੀ ਸਾਈਡ ਜਿਹੜੀ ਕਿ ਬਠਿੰਡਾ ਸ਼ਹਿਰ ਦਿਸਦਾ, ਇਹ ਕਹਿਣ ਲਈ ਸਾਰਿਆਂ ਨੂੰ ਮਸ਼ਹੂਰ ਹੈ। ਇਸ ਟਾਈਮ ਆਪਾਂ 1000 ਫੁੱਟ ਦੀ ਉਚਾਈ 'ਤੇ ਮੌਜੂਦ ਆਂਗੇ ਬਠਿੰਡੇ ਕਿਲ੍ਹੇ ਦੇ ਵਿੱਚ। ਤੇ ਇੱਥੇ ਇੱਕ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ, ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਆਹ ਜਿਹੜੀਆਂ ਤੋਪਾਂ ਤੁਸੀਂ ਦੇਖ ਰਹੇ ਹੋ ਨਾ, ਇਹ ਬਾਬਰ ਦੀਆਂ ਤੋਪਾਂ ਨੇ। ਇਹ ਜਦੋਂ ਬਾਬਰ ਹਮਲਾ ਕਰਨ ਆਇਆ ਸੀ ਉਦੋਂ ਇੱਥੇ ਰਹਿ ਗਈਆਂ ਸੀ ਤੇ ਪਤਾ ਨਹੀਂ ਇਹਨੂੰ ਕਿੰਨੇ ਯੋਧਿਆਂ ਦੇ ਹੱਥ ਲੱਗੇ ਹੋਣਗੇ ਤੇ ਪਤਾ ਨਹੀਂ ਇਹ ਕਿੰਨੀਆਂ ਕੁ ਸਦੀਆਂ ਪੁਰਾਣੀਆਂ ਤੋਪਾਂ ਇਸ ਟਾਈਮ ਬਠਿੰਡਾ ਕਿਲ੍ਹੇ ਵਿੱਚ ਮੌਜੂਦ ਨੇ। ਹੁਣ ਇਹ ਲੋਹੇ ਦਾ ਜਾਲ ਲਾ ਕੇ ਮੂਹਰੇ ਰੱਖੀਆਂ ਗਈਆਂ ਨੇ। ਜੇ ਆਪਾਂ ਇਹਦੇ ਵੀ ਬੋਰ ਦੀ ਗੱਲ ਕਰੀਏ, ਘੱਟੋ ਘੱਟ 4 ਤੋਂ 3.5 ਇੰਚ ਗੋਲਾ ਇਹ 'ਚ ਵੀ ਪੈਂਦਾ ਸੀ ਮੇਰੇ ਦੋਸਤੋ। ਤੇ ਲੱਕੜ ਦੇ ਟਾਇਰਾਂ 'ਤੇ ਜਿਵੇਂ ਦੀ ਇਹ ਤੋਪਾਂ ਦੀ ਬਣਤਰ ਹੈ, ਉਵੇਂ ਦੀ ਉਵੇਂ ਹੀ ਇਹ ਤੋਪਾਂ ਹੁਣ ਇਸ ਟਾਈਮ ਮੌਜੂਦ ਨੇ ਬਠਿੰਡੇ ਵਾਲੇ ਕਿਲ੍ਹੇ ਦੇ ਵਿੱਚ। ਤੇ ਸਾਰਿਆਂ ਤੋਂ ਖਾਸ ਗੱਲ, ਜਿਹੜੀਆਂ ਟਾਈਲਾਂ ਮੰਨ ਕੇ ਚੱਲੋ ਛੋਟੀਆਂ ਇੱਟਾਂ ਕੁਤਬ ਮੀਨਾਰ ਬਣਾਉਣ ਦੇ ਵਿੱਚ ਵਰਤੀਆਂ ਗਈਆਂ ਨੇ, ਉਹੀ ਨਿੱਕੀਆਂ ਇੱਟਾਂ ਲਾਲ ਇੱਥੇ ਵਰਤੀਆਂ ਗਈਆਂ ਨੇ। ਮਤਲਬ ਕਿ ਜੋ ਕੁਤਬ ਮੀਨਾਰ ਬਣਾਉਣ ਦੇ ਵਿੱਚ ਯੂਜ਼ ਹੋਈਆਂ ਨੇ ਸਾਰੇ ਸਟੋਨ, ਉਹ ਇੱਥੇ ਵੀ ਵਰਤੇ ਗਏ ਨੇ। ਤੁਹਾਨੂੰ ਕੋਲੋਂ ਚੈੱਕ ਕਰਾਉਂਦੇ ਹਾਂ ਆਪਾਂ, ਤੁਸੀਂ ਦੇਖ ਸਕਦੇ ਹੋ। ਹੁਣ ਜਿਹੜਾ ਤੁਸੀਂ ਆਹ ਸਾਹਮਣੇ ਖੂਹ ਦੇਖ ਰਹੇ ਹੋ, ਇਹ ਖੂਹ ਵੀ ਓਨਾ ਹੀ ਪੁਰਾਣਾ ਜਿੰਨਾ ਪੁਰਾਣਾ ਇਹ ਕਿਲ੍ਹਾ। ਕਿਲ੍ਹੇ ਬਣਾਉਣ ਵੇਲੇ ਦੋ ਚੀਜ਼ਾਂ ਦਾ ਖਾਸ ਧਿਆਨ ਰੱਖਿਆ ਜਾਂਦਾ ਸੀ। ਜੇ ਕਿਤੇ ਕਿਲ੍ਹੇ ਨੂੰ ਘੇਰਾ ਪੈ ਜੇ ਤਾਂ ਪਾਣੀ ਤਾਣੀ ਦਾ ਪ੍ਰਬੰਧ ਅੰਦਰ ਹੀ ਹੋ ਜੇ, ਤੇ ਜੇ ਕਿਤੇ ਉਦੋਂ ਵੀ ਔਖਾ ਸਮਾਂ ਆਵੇ ਵੀ ਨਿਕਲਣ ਦੇ ਲਈ ਖੂਫੀਆ ਰਸਤੇ ਉਹ ਵੀ ਬਣਾਏ ਜਾਂਦੇ ਸੀ। ਇਹ ਦੋ ਚੀਜ਼ਾਂ ਨੂੰ ਧਿਆਨ ਰੱਖਣਾ ਪੈਂਦਾ ਸੀ ਕਿਲ੍ਹਾ ਬਣਾਉਣ ਤੋਂ।
ਤੇ ਉੱਪਰ ਹੁਣ ਆਪਾਂ ਬਹੁਤ ਉੱਚੀ ਇੱਕ ਇਮਾਰਤ ਦੇਖ ਰਹੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਇਹ ਜੋ ਸਾਹਮਣੇ ਇਮਾਰਤ ਹੈ, ਇੱਥੇ ਰਾਜੇ ਮਹਾਰਾਜੇ ਉਸ ਟਾਈਮ ਬਹਿੰਦੇ ਹੋਣਗੇ ਆਪਣੇ ਸਮਿਆਂ ਦੇ ਵਿੱਚ। ਤੇ ਇਹ ਕਿਲ੍ਹੇ ਦੀ ਸਭ ਤੋਂ ਉੱਚੀ ਇਮਾਰਤ ਬਣਾਈ ਗਈ ਹੈਗੀ। ਇਹਦਾ ਰਸਤਾ ਕਿਤੇ ਸੁਰੰਗਾਂ ਵਿੱਚ ਦੀ ਖੂਫੀਆ ਕੱਢਿਆ ਹੋਇਆ ਹੋਣਾ ਇਹਨਾਂ ਨੇ।
ਆਪਾਂ ਨੂੰ ਇੱਥੇ ਘੁੰਮਦੇ ਘੁੰਮਦੇ ਇੱਕ ਚੀਜ਼ ਹੋਰ ਮਿਲੀ। ਆਹ ਪਤਾ ਨਹੀਂ ਤਾਂ ਕੋਈ ਖੂਫੀਆ ਰਸਤਾ ਹੈ, ਖੂਫੀਆ ਸੁਰੰਗ ਆਪਾਂ ਇਹਨੂੰ ਕਹਿ ਸਕਦੇ ਹਾਂ। ਇਹ ਹਿਸਾਬ ਨਾਲ ਬਣਾਈ ਗਈ ਹੈ ਵੀ ਦੇਖਣ ਨੂੰ ਬਾਹਰੋਂ ਇੱਕ ਇਹ ਖਿੜਕੀ ਲੱਗੇ। ਤੇ ਆਪਾਂ ਇਸ ਟਾਈਮ ਇੱਥੇ ਇਕੱਲੇ ਤੁਰੇ ਫਿਰ ਰਹੇ ਹਾਂਗੇ। ਜਿਹੜੇ ਵੀ ਕਿਲ੍ਹੇ 'ਤੇ ਟੂਰਿਸਟ ਕਰਨ ਆਉਂਦੇ ਆ, ਘੁੰਮਣ ਆਉਂਦੇ ਆ, ਉਹ ਪਰੋਂ ਹੀ ਘੁੰਮ ਕੇ ਮੁੜ ਜਾਂਦੇ ਆ, ਇਸ ਤਰਫ ਕੋਈ ਵੀ ਨਹੀਂ ਆਉਂਦਾ। ਸੋ ਆਪਾਂ ਇੱਥੇ ਪਹੁੰਚੇ ਹਾਂ। ਅਸਲ ਦੇ ਵਿੱਚ ਜਿਹੜੀ ਰਜ਼ੀਆ ਸੁਲਤਾਨ ਸੀ, ਉਹ ਤੋਂ ਵੀ ਗੱਦੀ ਖੋਹ ਲਈ ਗਈ ਸੀ ਜਦੋਂ ਇਲਤੁਤਮਿਸ਼ ਨੇ ਆਪਣੀ ਲੜਕੀ ਨੂੰ ਗੱਦੀ ਦੇ ਦਿੱਤੀ ਗਈ ਸੀ। ਜਦੋਂ ਗੱਦੀ ਇਲਤੁਤਮਿਸ਼ ਨੇ ਆਪਣੀ ਲੜਕੀ ਨੂੰ ਦੇਤੀ, ਉਹਦੀ ਮਤਰੇਈ ਮਾਂ ਨੇ ਉਹ ਤੋਂ ਵੀ ਖੋਹ ਲਈ ਸੀ ਗੱਦੀ। ਉਹਨੇ ਗਾਹਾਂ ਆਪਦੇ ਮੁੰਡੇ ਨੂੰ ਦੇਤੀ, ਜਿਹਨੂੰ ਰੁਕਨਦੀਨ ਫਿਰੋਜ਼ ਸੀ ਨਾਮ ਉਹਦਾ। ਤੇ ਉਹਨੂੰ ਜਦੋਂ ਗੱਦੀ ਮਿਲੀ, ਉਹ ਇੰਨਾ ਨਾਕਾਮ ਨਿਕਲਿਆ ਤੇ ਉਹ ਐਸ਼ ਪ੍ਰਸਤੀ 'ਚ ਪੈ ਗਿਆ, ਸਾਰਾ ਖਜ਼ਾਨਾ ਉਹਨੇ ਉਜਾੜ ਦਿੱਤਾ। ਜਿਹੜੇ ਦਰਬਾਰੀ ਸੀ ਨਾ ਫਿਰੋਜ਼ ਦੇ, ਉਹਨਾਂ ਨੂੰ ਲੱਗਿਆ ਪਤਾ ਵੀ ਹਮਲੇ ਚਾਰੇ ਪਾਸਿਓਂ ਹੋਣ ਲੱਗ ਗਏ, ਖਜ਼ਾਨਾ ਵੀ ਸਾਰਾ ਉਜਾੜਤਾ। ਉਹਨਾਂ ਨੇ ਮਿਲ ਕੇ ਰਜ਼ੀਆ ਸੁਲਤਾਨ ਨੂੰ ਫੇਰ ਦੁਬਾਰੇ ਤਖਤ ਤੇ ਗੱਦੀ 'ਤੇ ਬਿਠਾਤਾ ਸੀ। ਤੇ ਹੁਣ ਇਹਦੀ ਸਾਂਭ ਸੰਭਾਲ ਨੂੰ ਲੈ ਕੇ ਥੋੜ੍ਹਾ ਬਹੁਤਾ ਇੱਥੇ ਕੰਮ ਵੀ ਕੀਤਾ ਗਿਆ। ਇੱਟਾਂ ਦੇ ਪਿੱਲਰ ਮੈਨੂੰ ਲੱਗਦਾ ਇੱਥੇ ਬਾਅਦ 'ਚ ਲਾਏ ਗਏ ਨੇ, ਗਾਡਰ ਵੀ ਪਾਏ ਗਏ ਨੇ, ਇੱਟਾਂ ਲਾਈਆਂ ਗਈਆਂ ਨੇ ਕਿ ਤਾਂ ਤਹਾਂ ਵਾਲੀ ਜੋ ਇਮਾਰਤ ਹੈ ਹੈਵੀ ਬਹੁਤ ਹੈ, ਕਿਉਂਕਿ ਇਹ ਕੋਈ ਛੋਟਾ ਮੋਟਾ ਜੁਗਾੜ ਤਾਂ ਹੈ ਨਹੀਂ, ਬਹੁਤ ਹੀ ਵੱਡਾ ਜੁਗਾੜ ਹੈਗਾ। ਅਤੇ ਇਸ ਨੂੰ ਸਾਂਭਣ ਦੇ ਲਈ, ਸਪੋਰਟ ਦੇ ਲਈ ਗਾਡਰ ਪਾਏ ਗਏ ਨੇ, ਤੁਸੀਂ ਦੇਖ ਸਕਦੇ ਹੋ ਉੱਪਰ। ਹਰੇਕ ਚੀਜ਼ ਨੂੰ ਮੁਰੰਮਤ ਦੀ ਲੋੜ ਪੈਂਦੀ ਹੈ, ਹਰੇਕ ਚੀਜ਼ ਦਾ ਇੱਕ ਟਾਈਮ ਹੁੰਦਾ ਦੋਸਤੋ।
ਆਹ ਦੇਖੋ ਮੇਰੇ ਦੋਸਤੋ, ਪੁਰਾਣੇ ਸਮਿਆਂ ਦੇ ਸ਼ਾਹੀ ਬਾਥ ਹਾਊਸ ਤੁਸੀਂ ਦੇਖ ਸਕਦੇ ਹੋ। ਤੇ ਦੋ ਤਿੰਨ ਤਾਂ ਇਹਦੇ ਤਾਂ ਰੋਸ਼ਨਦਾਨ ਰੱਖੇ ਗਏ ਆ ਤੇ ਅੰਦਰੋਂ ਇਹ ਕੁਛ ਇੱਦਾਂ ਦਾ ਦਿਖਦਾ ਸੀ। ਦੇਖੋ ਹੁਣ ਵਾਲੇ ਤੇ ਬਾਥ ਹਾਊਸ ਦੇ ਵਿੱਚ ਤੇ ਪੁਰਾਣੇ ਬਾਥ ਹਾਊਸ ਦੇ ਵਿੱਚ ਕਿੰਨਾ ਫਰਕ ਹੁੰਦਾ ਸੀ। ਇਹ ਹੈ ਜੀ ਪੁਰਾਣੇ ਜ਼ਮਾਨੇ ਦਾ ਬਾਥ ਹਾਊਸ। ਆਪਦੀ ਤਾਕਤ ਦੱਸਦਾ ਹੈ ਵੀ ਕਿੰਨੀਆਂ ਮੋਟੀਆਂ ਕੰਧਾਂ ਦੇ ਵਿੱਚ ਇਹ ਬਣਾਇਆ ਗਿਆ ਹੈਗਾ। ਤੇ ਸਾਹਮਣੇ ਤੁਸੀਂ ਮੇਰੇ ਦੋਸਤੋ ਲੰਗਰ ਹਾਲ ਦੇਖ ਰਹੇ ਹੋ, ਇੱਧਰ ਵੀ ਇੱਕ ਗੁਰਦੁਆਰਾ ਸਾਹਿਬ ਬਣਾ ਦਿੱਤੇ ਗਏ ਨੇ ਹੁਣ। ਤੇ ਅੱਜ ਦੇ ਬਲੌਗ 'ਚ ਤੁਹਾਡੇ ਤੋਂ ਲੈਂਦੇ ਆਗਿਆ, ਗਲਤੀ ਫਲਤੀ ਮਾਫ ਕਰਿਓ ਜੀ।
ਤੇ ਇਸ ਦੇ ਨਾਲ ਹੀ ਅੱਜ ਦਾ ਬਲੌਗ ਐਂਡ ਹੁੰਦਾ ਜੀ। ਕੁਛ ਜਾਣਕਾਰੀ ਰਹਿ ਗਈ, ਉਹ ਆਪਾਂ ਤੁਹਾਡੇ ਨਾਲ ਇਸ ਕਿਲ੍ਹੇ ਦੀ ਅਗਲੇ ਵਲੌਗ ਵਿੱਚ ਸ਼ੇਅਰ ਕਰਾਂਗੇ। ਤੇ ਕੁਛ ਗਲਤੀ ਫਲਤੀ ਹੋ ਗਈ ਹੋਵੇ, ਮਾਫ ਕਰਿਓ ਜੀ। ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ।